ਫਾਜ਼ਿਲਕਾ ਦੇ ਸਰਹੱਦੀ ਪਿੰਡ ਸਤਲੁਜ ਦੇ ਪਾਣੀ ਦੀ ਮਾਰ ਹੇਠ ਆ ਗਏ ਨੇ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਾਜ਼ਿਲਕਾ ਦੇ ਕਰੀਬ 12 ਪਿੰਡਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਜਿੱਥੋਂ ਦੇ ਕਈ ਰਸਤੇ ਬੰਦ ਹੋ ਚੁੱਕੇ ਨੇ ਤੇ ਲੋਕਾਂ ਨੂੰ ਆਉਣ ਜਾਣ ਦੇ ਲਈ ਕਿਸ਼ਤੀਆਂ ਦਾ ਸਹਾਰਾ ਲੈਣਾ ਪੈ ਰਿਹਾ ਹੈ। ਪਿੰਡਾਂ ਦੇ ਵਿੱਚ ਸੈਂਕੜੇ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਗਈ ਹੈ, ਰਾਹ ਬੰਦ ਹੋ ਗਏ ਨੇ ਤੇ ਇਸ ਦੇ ਨਾਲ ਹੀ ਲੋਕਾਂ ਦੇ ਘਰਾਂ ਦੇ ਵਿੱਚ ਵੀ ਕਈ ਕਈ ਫੁੱਟ ਪਾਣੀ ਜਮ੍ਹਾਂ ਹੋ ਗਿਆ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੰਨੇ ਨਹੀਂ, ਇਹਨਾਂ ਪਿੰਡਾਂ ਦੇ ਲੋਕਾਂ ਨੂੰ ਆਪਣੇ ਪਸ਼ੂਆਂ ਦੇ ਲਈ ਹਰਾ ਚਾਰਾ ਵੀ ਨਹੀਂ ਮਿਲ ਰਿਹਾ, ਜਿਸ ਕਰਕੇ ਚਾਰੇ ਦਾ ਪ੍ਰਬੰਧ ਕਰਨ ਦੇ ਲਈ ਵੀ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਉਹਨਾਂ ਦੀ ਜਲਦ ਤੋਂ ਜਲਦ ਸਾਰ ਲਵੇ, ਕਿਉਂਕਿ ਜੇਕਰ ਇਸੇ ਤਰੀਕੇ ਦੇ ਨਾਲ ਪਾਣੀ ਵੱਧਦਾ ਰਿਹਾ ਤਾਂ ਬਚੇ ਹੋਏ ਘਰ ਵੀ ਉਹਨਾਂ ਦੇ ਨਹੀਂ ਰਹਿਣਗੇ।
ਮੇਰਾ ਨਾਮ ਜੀ ਐਤ ਸਿੰਘ।
ਅੱਛਾ, ਕਿੱਥੋਂ ਆਏ ਜੀ ਹੁਣ ਤੁਸੀਂ?
ਅਸੀਂ ਇਹ ਦਰਿਆ ਦੇ ਵਿੱਚੋਂ ਆਏ ਹਾਂ, ਪੱਠੇ ਲੈ ਤੇ।
ਇਹ ਦਰਿਆ ਦੇ ਵਿੱਚੋਂ ਆਏ ਜੇ ਖੇਤਾਂ ਚੋਂ ਆਏ ਜੀ?
ਖੇਤ ਵੀ ਹੈਗੇ ਨੇ ਸਾਡੇ, ਆ ਸਾਰੇ ਖੇਤ ਹੀ ਹੈਗੇ ਨੇ।
ਹਾਂ।
ਤੇ ਪੱਠੇ ਹੈਗੇ ਸੀ, ਚਾਰਾ ਡੁੱਬ ਗਿਆ, ਵੇਖਾ ਛੋਟਾ ਛੋਟਾ ਵਿੱਚੋਂ ਉੱਤੋਂ ਉੱਤੋਂ ਵੱਢ ਤੇ ਲਿਆਂਦਾ ਹੈ।
ਖਤਮ ਹੋ ਗਿਆ ਸੀ?
ਪੱਠਾ ਸਾਰਾ ਖਤਮ ਹੋ ਗਿਆ, ਚਾਰਾ ਜਿਹੜਾ ਡੰਗਰਾਂ ਦਾ।
ਅੱਛਾ।
ਤੇ ਬੜੇ ਔਖੇ, ਸਾਨੂੰ ਤਾਂ ਕਿਸੇ ਸਾਰੀ ਨਹੀਂ ਲਈ ਸਾਡੀ ਆ, ਤੇ ਸਾਰੇ ਪੱਠੇ ਡੰਗਰ ਭੁੱਖੇ ਖੜੇ ਨੇ ਘਰੇ।
ਕਿੰਨੇ ਦਿਨ ਹੋ ਗਏ ਜੀ?
ਅੱਜ ਹੋ ਗਏ ਸਾਨੂੰ ਹਫਤਾ ਹੋ ਚੱਲਾ ਹਿਸਾਬ ਨਾਲ।
ਇਹ ਪਾਣੀ ਕਦੋਂ ਦਾ ਵਧਿਆ, ਖੇਤਾਂ ਤੱਕ ਆ ਗਿਆ?
ਇਹ ਖੇਤਾਂ ਤੱਕ ਤਾਂ ਅੱਜ 3 ਦਿਨ ਹੋਏ ਨੇ ਆਏ ਨੂੰ।
ਅੱਛਾ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਰਾਜ ਸਿੰਘ।
ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਵੀਰੇ ਬਹੁਤ ਮਾੜੇ ਆ।
ਅੱਛਾ।
ਤੇ ਆ ਮੇਰੇ ਪਹਿਲਾਂ ਤਾਂ ਝੋਨਾ ਡੁੱਬ ਗਿਆ, ਫਿਰ ਪੱਠੇ ਡੁੱਬ ਗਏ, ਉਸ ਤੋਂ ਬਾਅਦ ਆ ਮੇਰਾ ਘਰ ਬਚਾ, ਉਹ ਵੀ ਡਿੱਗ ਪਿਆ, ਤੇ ਉਹ ਪਸ਼ੂ ਵੇਖ ਲਓ ਬਾਹਰ ਬੰਨੀ ਖੜਾ, ਕੁਛ ਨਹੀਂ ਮਿਲਦਾ ਕੋਈ। ਆਦ ਪੱਲੂ ਆਣ ਬੰਨ ਪਾਈ ਜਾਣਾ ਤੂੜੀ ਬਚਾਉਣ ਵਾਸਤੇ, ਕੋਈ ਹੈਲਪ ਨਹੀਂ ਕੀਤੀ, ਕੋਈ ਮਸ਼ੀਨ ਨਹੀਂ ਭੇਜੀ। ਚੱਲ ਬੰਦਾ ਬੰਨ ਘਰ ਦੇ ਮਣੇ ਮਣੇ ਪਾ ਲੈਂਦਾ, ਨਹੀਂ।
ਤੇ ਕਿੰਨੇ ਦੀ ਟਰਾਲੀ ਆਈ ਫਿਰ?
ਟਰਾਲੀ 500 ਦੀ ਸਟਾਈਆਂ ਨੇ ਦੋ।
ਅੱਛਾ, ਤੇ ਬਚ ਜਾਏਗਾ ਇਸ ਤਰ੍ਹਾਂ ਪਾਣੀ?
ਪਾਣੀ ਅਜੇ ਤੀਕਨ ਦਾ ਬਚਾਈ ਖੜਾ, ਜੇ ਫਾਲਤੂ ਆਂਦਾ ਫਿਰ ਨਹੀਂ ਬਚਣੀ ਤੂੜੀ।
ਜਿਹੜੇ ਸਤਲੁਜ ਦਰਿਆ ਦੇ ਨਾਲ ਲੱਗਦੇ 12 ਤੋਂ 13 ਪਿੰਡ ਨੇ, ਉੱਥੇ ਜਿਹੜਾ ਹੈਗਾ ਇਹ ਜਿਹੜੇ ਪਾਣੀ ਆਉਣ ਕਰਕੇ ਨੁਕਸਾਨ ਕਾਫੀ ਹੋਇਆ ਹੈ ਜੀ। ਖੇਤਾਂ ਦੇ ਵਿੱਚ ਜਿਹੜਾ ਹੈ ਪਾਣੀ ਵੜਨ ਨਾਲ ਜਿਹੜੇ ਫਸਲਾਂ ਦਾ ਨੁਕਸਾਨ ਹੋਇਆ ਹੈ ਜੀ। ਨਾਲ ਲੱਗਦੀਆਂ ਜਿਹੜੀਆਂ ਢਾਣੀਆਂ ਨੇ, ਉੱਥੇ ਕਈਆਂ ਦੇ ਵਿੱਚ ਪਾਣੀ ਆਇਆ ਹੈ ਜੀ। ਉਹਨਾਂ ਦਾ ਅਸੀਂ ਜਿਹੜਾ ਹੈਗਾ ਜਾਇਜ਼ਾ ਲੈ ਰਹੇ ਹਾਂ, ਜੋ ਜੋ ਲੋਕਾਂ ਨੂੰ ਜ਼ਰੂਰਤਾਂ ਨੇ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ ਜੀ।
ਫਾਜ਼ਿਲਕਾ ਦੇ ਸਰਹੱਦੀ ਪਿੰਡ ਸਤਲੁਜ ਦੇ ਪਾਣੀ ਦੀ ਮਾਰ ਹੇਠ ਆ ਗਏ ਨੇ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਾਜ਼ਿਲਕਾ ਦੇ ਕਰੀਬ 12 ਪਿੰਡਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਜਿੱਥੋਂ ਦੇ ਕਈ ਰਸਤੇ ਬੰਦ ਹੋ ਚੁੱਕੇ ਨੇ ਤੇ ਲੋਕਾਂ ਨੂੰ ਆਉਣ ਜਾਣ ਦੇ ਲਈ ਕਿਸ਼ਤੀਆਂ ਦਾ ਸਹਾਰਾ ਲੈਣਾ ਪੈ ਰਿਹਾ ਹੈ।
ਪਿੰਡਾਂ ਦੇ ਵਿੱਚ ਸੈਂਕੜੇ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਗਈ ਹੈ, ਰਾਹ ਬੰਦ ਹੋ ਗਏ ਨੇ ਤੇ ਇਸ ਦੇ ਨਾਲ ਹੀ ਲੋਕਾਂ ਦੇ ਘਰਾਂ ਦੇ ਵਿੱਚ ਵੀ ਕਈ ਕਈ ਫੁੱਟ ਪਾਣੀ ਜਮ੍ਹਾਂ ਹੋ ਗਿਆ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੰਨਾ ਹੀ ਨਹੀਂ, ਇਹਨਾਂ ਪਿੰਡਾਂ ਦੇ ਲੋਕਾਂ ਨੂੰ ਆਪਣੇ ਪਸ਼ੂਆਂ ਦੇ ਲਈ ਹਰਾ ਚਾਰਾ ਵੀ ਨਹੀਂ ਮਿਲ ਰਿਹਾ, ਜਿਸ ਕਰਕੇ ਚਾਰੇ ਦਾ ਪ੍ਰਬੰਧ ਕਰਨ ਦੇ ਲਈ ਵੀ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਉਹਨਾਂ ਦੀ ਜਲਦ ਤੋਂ ਜਲਦ ਸਾਰ ਲਵੇ, ਕਿਉਂਕਿ ਜੇਕਰ ਇਸੇ ਤਰੀਕੇ ਦੇ ਨਾਲ ਪਾਣੀ ਵੱਧਦਾ ਰਿਹਾ ਤਾਂ ਬਚੇ ਹੋਏ ਘਰ ਵੀ ਉਹਨਾਂ ਦੇ ਨਹੀਂ ਰਹਿਣਗੇ।